ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਬਾਈ ਗੁਰਪ੍ਰੀਤ ਸਿੰਘ ਜੀ ਨੇ ਤੇ ਫਿਰ ਪਰਮਿੰਦਰ ਜਲਾਲ ਜੀ ਨੇ ਆਪਣੇ ਜਿਹੜੇ ਸੁਝਾਅ ਅੱਜ ਪੰਜਾਬ ਕਬੱਡੀ ਐਸੋਸੀਏਸ਼ਨ ਲਈ ਦਿੱਤੇ ਆ, ਕਿਉਂਕਿ ਇਹ ਕੋਈ ਨਵੀਂ ਸੰਸਥਾ ਤਾਂ ਹੈ ਨਹੀਂ। ਪੰਜਾਬ ਕਬੱਡੀ ਐਸੋਸੀਏਸ਼ਨ ਬਹੁਤ ਲੰਮੇ ਸਮੇਂ ਤੋਂ ਸਕਸੈਸਫੁਲ ਕੰਮ ਕਰ ਰਹੀ ਸੀ, ਪਰ ਕੁਝ ਹਾਲਾਤ ਐਦਾਂ ਦੇ ਬਣ ਗਏ ਵੀ ਕੁਝ ਕੁ ਸਮਾਂ ਜਿਹੜੀ ਇਸ ਫੈਡਰੇਸ਼ਨ ਨੂੰ ਕਬੱਡੀ ਤੋਂ ਆਪਣੇ ਆਪ ਇਹਨਾਂ ਨੇ ਡਿਸੀਜਨ ਲਿਆ ਕਿ ਆਪਾਂ ਥੋੜ੍ਹਾ ਸਮਾਂ ਦੂਰ ਰਹੀਏ। ਪਰ ਇਹਨਾਂ ਨੇ ਦੇਖਿਆ ਵੀ ਜਿਹੜੀ ਕਬੱਡੀ ਹਨੇਰੇ ਦੇ ਵਿੱਚ ਜਾ ਰਹੀ ਆ, ਲੇਟ ਹੋ ਰਹੀ ਆ, ਉਹਦੇ 'ਚ ਸਾਡੇ ਆਪਣੇ ਪਲੇਅਰ ਖੇਡਦੇ ਆ, ਆਪਣੇ ਬੱਚੇ ਆ, ਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ ਤੇ ਕਬੱਡੀ ਦਾ ਵੀ ਨੁਕਸਾਨ ਹੈ। ਕਬੱਡੀ ਨੂੰ ਡਿਸਿਪਲਿਨ 'ਚ ਲਿਆਉਣ ਦੇ ਲਈ, ਆਪਣੇ ਪੰਜਾਬ ਦੀ ਜਵਾਨੀ ਨੂੰ ਉਸ ਦਲਦਲ ਚੋਂ ਕੱਢਣ ਦੇ ਲਈ ਇਹ ਜਿਹੜਾ ਉਪਰਾਲਾ ਦੁਬਾਰਾ ਫੇਰ ਪੰਜਾਬ ਕਬੱਡੀ ਐਸੋਸੀਏਸ਼ਨ ਨੇ ਕੀਤਾ। ਤੇ ਜਿੰਨੇ ਵੀ ਪੰਜਾਬ ਭਰ ਤੋਂ, ਸਾਡੀ ਇੱਕ ਬੇਨਤੀ ਹੈ ਵੀ ਭਰਾ ਇਸ ਫੈਡਰੇਸ਼ਨ ਦੇ ਨਾਲ ਜੁੜਨਾ ਚਾਹੁੰਦੇ ਆ, ਸਾਰੇ ਜੁੜ ਸਕਦੇ ਹੋ। ਔਰ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਪ੍ਰਮੋਟਰ ਸਾਹਿਬਾਨ ਹੈ, ਪਹਿਲਾਂ ਇਸ ਸੰਸਥਾ ਨਾਲ ਜੁੜੇ ਹੋਏ ਹੈ, ਦੁਬਾਰਾ ਫਿਰ ਉਹਨਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਆਪਾਂ ਸਾਥ ਦਈਏ, ਕਿਉਂਕਿ ਜਿੰਨੀਆਂ ਵੀ ਫੈਡਰੇਸ਼ਨਾਂ ਚੱਲ ਰਹੀਆਂ ਨੇ, ਸਾਰੀਆਂ ਸਕਸੈਸਫੁਲ ਆਪਣਾ ਕੰਮ ਕਰ ਰਹੀਆਂ ਨੇ। ਇਹ ਫੈਡਰੇਸ਼ਨ ਵੀ ਸਕਸੈਸਫੁਲ ਚੱਲਦੀ ਸੀ, ਦੁਬਾਰਾ ਫੇਰ ਇਸ ਫੈਡਰੇਸ਼ਨ ਨੂੰ ਵੀ ਆਪਾਂ ਨੇ ਸਕਸੈਸਫੁਲ ਚਲਾਉਣਾ। ਰੂਲ, ਰੈਗੂਲੇਸ਼ਨ ਐਂਡ ਨਿਯਮਾਂ ਦੇ ਨਾਲ ਜਿਹੜੀ ਇਹ ਸੰਸਥਾ ਕੰਮ ਕਰੂਗੀ। ਤੇ ਨਾਲ ਹੀ ਇੱਕ ਬੜੀ ਖੁਸ਼ੀ ਦੀ ਗੱਲ ਆ, ਜਿੱਥੇ ਅੱਜ ਦੂਜੀ ਮੀਟਿੰਗ ਹੈ ਤੇ ਨਾਲ ਹੀ ਸਾਨੂੰ ਜਿਹੜਾ ਇਸ ਸੰਸਥਾ ਦੇ ਅਧੀਨ ਇੱਕ ਜਿਹੜਾ ਕੱਪ ਹੈ, ਉਹ ਬੁੱਕ ਵੀ ਹੋ ਚੁੱਕਿਆ ਹੈ। ਆਉਣ ਵਾਲੀ 16 ਨਵੰਬਰ ਨੂੰ ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਨਾਭਾ ਦੇ ਵੱਲੋਂ ਸਾਡਾ ਭਰਾ ਜੱਸੀ ਸੋਹੀਆਂ ਵਾਲਾ ਇਸ ਫੈਡਰੇਸ਼ਨ ਦਾ ਕੱਪ ਕਰਵਾਉਣ ਜਾ ਰਿਹਾ ਹੈ, ਜਿਹਦਾ ਪਹਿਲਾ ਇਨਾਮ 2 ਲੱਖ ਰੁਪਇਆ ਹੋਵੇਗਾ ਤੇ ਦੂਜਾ ਇਨਾਮ 1.5 ਲੱਖ ਰੁਪਇਆ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ 51-51 ਹਜ਼ਾਰ ਦਿੱਤਾ ਜਾਊ। ਬਹੁਤ ਹੀ ਸੋਹਣਾ ਕੱਪ ਹੋਵੇਗਾ। ਜਿਹੜੇ ਵਾਅਦਾ ਕੀਤਾ ਸਾਡੇ ਭਰਾਵਾਂ ਨੇ, ਸਾਰੇ ਸੀਨੀਅਰ ਪਲੇਅਰ ਨੇ ਜਿਹੜੇ ਬਹੁਤ ਤਕੜਾ ਖੇਡੇ ਆਪਣੇ ਸਮੇਂ ਦੇ, ਤੇ ਇਹ ਸਾਰੇ ਉਸ ਟੂਰਨਾਮੈਂਟ ਨੂੰ ਫੇਰ ਦੁਬਾਰਾ ਕਰਵਾ ਰਹੇ ਨੇ। ਕੋਈ ਵੀ ਜਿਹੜੀ ਕਮੀ ਹੈ ਇਹਨਾਂ ਵੱਲੋਂ, ਉਹ ਨਹੀਂ ਰੱਖੀ ਜਾਵੇਗੀ। ਤੇ ਨਾਲ ਹੀ ਸਾਡੀ ਬੇਨਤੀ ਵੀ ਉਸ ਕੱਪ ਤੇ ਸਾਰੇ ਭਰਾ 16 ਨਵੰਬਰ ਨੂੰ ਪਹੁੰਚਿਓ ਤੇ ਉਸ ਦਿਨ ਪੰਜਾਬ ਕਬੱਡੀ ਫੈਡਰੇਸ਼ਨ ਦੇ ਕੱਪ ਦਾ ਆਨੰਦ ਮਾਣਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੀ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਾਂ ਸਿੱਧਾ ਸੰਪਰਕ ਕਰਕੇ ਕਿਸੇ ਵੀ ਸਾਡੇ ਫੈਡਰੇਸ਼ਨ ਦੇ ਨੁਮਾਇੰਦੇ ਨੂੰ ਤੁਸੀਂ ਸੰਪਰਕ ਕਰਕੇ ਦੱਸ ਸਕਦੇ ਹੋ। ਤੁਹਾਡੀ ਬੜੀ ਮਿਹਰਬਾਨੀ ਹੋਊਗੀ, ਕਿਉਂਕਿ ਤੁਹਾਡੇ ਨਾਲ ਹੀ ਕਬੱਡੀ ਆ, ਤੁਹਾਡੇ ਸੁਝਾਵਾਂ ਨਾਲ ਹੀ ਇਹਦਾ ਜਿਹੜਾ ਸੁਧਾਰ ਆਪਾਂ ਹੋਰ ਕਰ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ 'ਚ ਤੁਹਾਡੇ ਤੋਂ ਬਹੁਤ ਵੱਡੀ ਆਸ ਕਿ ਤੁਸੀਂ ਇਸ ਫੈਡਰੇਸ਼ਨ ਦਾ ਸਾਥ ਦੇਵੋਗੇ। ਧੰਨਵਾਦ, ਸਤਿ ਸ਼੍ਰੀ ਅਕਾਲ।